ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੋਲਦੇ ਹੋ ਫਤਿਹ, ਫਤਿਹ ਬੋਲਣ 'ਚ ਕੋਈ ਗੱਲ ਨਹੀਂ ਹੈਗਾ, ਬੋਲੋ।
ਉੱਚੀ ਬੋਲੋ।
ਵਾਹਿ- ਵਾਹਿਗੁਰੂ ਜੀ ਕਾ ਖਾਲਸਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਸ਼ਹੀਦ ਹੈਗੇ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬਣਾ ਤੇ ਚੈਰੀਟੇਬਲ ਸੁਸਾਇਟੀ ਬਣੀ ਆ, ਉਹ ਜਿਹੜੇ ਗਰੀਬਾਂ ਦੇ ਲੋੜਾਂ ਦੀ ਜਿਹੜੀ ਆ ਮਦਦ ਕਰਦੇ ਆ। ਇਸ ਮਹੀਨੇ ਵੀ ਜਿਹੜੀ ਆ ਤੁਹਾਨੂੰ ਬੁਲਾਇਆ ਗਿਆ ਵਾ ਤੇ ਇੱਕ ਤੇ ਬਹੁਤ ਜ਼ਿਆਦਾ ਧੰਨਵਾਦ ਮੈਂ ਕਰਦਾ ਵਾਂ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਗੁਰਦਾਸਪੁਰ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਕੀਤਾ ਵਾ, ਸੰਗਤਾਂ ਦੇ ਬਹਿਣ ਦਾ ਅਰੇਂਜਮੈਂਟ ਕੀਤਾ, ਅਰੇਂਜਮੈਂਟ ਕੀਤਾ। ਇਹ ਬਹੁਤ ਬਹੁਤ ਧੰਨਵਾਦ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤੇ ਤੁਹਾਨੂੰ ਇਹ ਬੇਨਤੀ ਜ਼ਰੂਰ ਕਰਦੇ ਆ ਕਿ ਸਵੇਰੇ ਉੱਠ ਕੇ ਜਿਹੜੇ ਵੀ ਆਪਣੇ ਧਰਮ 'ਚ ਮੰਨਦੇ ਹੋ, ਭਾਵੇਂ ਕੋਈ ਪ੍ਰਭੂ ਯੀਸ਼ੂ ਨੂੰ ਮੰਨਦਾ, ਕੋਈ ਅਹ, ਵਾਹਿਗੁਰੂ ਜੀ ਨੂੰ ਮੰਨਦਾ, ਕਿਸੇ ਨੂੰ ਮੰਨਦਾ, ਫਿਰ ਫਿਰ ਇਹਦਾ ਸ਼ੁਕਰ ਜ਼ਰੂਰ ਕਰਿਆ ਕਿ ਪ੍ਰਮਾਤਮਾ ਸ਼ੁਕਰ ਆ ਕਿ ਸਾਨੂੰ ਫੁਲਕਾ ਦੇ ਕੇ ਸਵਾਲਿਆ ਵਾ ਤੇ ਸਾਨੂੰ ਸਵੇਰੇ ਠਾਲਤਾ, ਸਾਨੂੰ ਪ੍ਰਮਾਤਮਾ ਆਪੇ ਦੇਵੇਗਾ। ਇਹ ਮਤਲਬ ਪ੍ਰਮਾਤਮਾ ਦਾ ਜਿਹੜਾ ਨਾਮ ਆ ਤੁਸੀਂ ਜ਼ਰੂਰ ਜਪਿਆ ਕਰੋ। ਤੇ ਇਹ ਜਿਹੜੇ ਅੱਜ ਦੀ ਇਸ ਮਹੀਨੇ ਦੀ ਸੇਵਾ ਵਾ, ਸਾਡੇ ਬਾਹਰ ਪੈਰਿਸ ਬੈਠੀਆਂ ਸੰਗਤਾਂ ਵਾ, ਸਾਡੇ ਸਰਦਾਰ ਮਨਜੀਤ ਸਿੰਘ ਜੀ ਆ ਮੇਨ, ਉਹਨਾਂ ਦੀ ਜਿਹੜੀ ਆ ਪ੍ਰੇਰਨਾ ਸਦਕਾ ਡਾਕਟਰ ਲਖਵਿੰਦਰ ਸਿੰਘ ਜੀ ਪੈਰਿਸ ਵਾਲੇ, ਸਰਦਾਰ ਰਣਜੋਤ ਸਿੰਘ ਜੀ, ਕੰਵਰ ਦਲੀਪ ਸਿੰਘ ਜੀ ਉਰਫ ਕੈਂਡੀ ਪੈਰਿਸ ਵਾਲੇ, ਹੈਪੀ, ਗੋਪੀ, ਪ੍ਰੀਤ, ਜਸ਼ਨ, ਮਿੰਟੂ ਭਲਵਾਨ ਪੈਰਿਸ ਵਾਲੇ, ਹਰਦੀਪ ਸਿੰਘ ਹੈਪੀ ਪੈਰਿਸ ਵਾਲੇ, ਇਹ ਆਪਣੇ ਜਿਹੜਾ ਨਾ ਨੇਕ ਕਮਾਈ ਦਾ ਦਸਵੰਧ ਭੇਜਦੇ ਆ। ਤੁਹਾਨੂੰ ਪਤਾ ਹੈ ਕਿ ਪਰਮਾਤਮਾ ਦੇ ਹੱਥ 'ਚ ਆ ਸਭ ਕੁਝ। ਅਸੀਂ ਆਪਣੇ ਅੱਖੀਂ ਵੇਖਿਆ, ਹੜ੍ਹ ਆ ਗਏ ਆ, ਹੜ੍ਹਾਂ ਨਾਲ ਕਿਸੇ ਨੂੰ ਕੋਈ ਮੌਕਾ ਨਹੀਂ ਮਿਲਿਆ ਕਿ ਕੋਈ ਆਪਣਾ ਕੋਈ ਅਹ, ਜੇਬ 'ਚੋਂ ਕੋਈ ਆਪਣਾ ਆਧਾਰ ਕਾਰਡ ਹੀ ਕੱਢ ਕੇ ਲੈ ਜਾਏ। ਇਸ ਵਾਸਤੇ ਤੁਹਾਨੂੰ ਮੈਂ ਬੇਨਤੀ ਇਹ ਕਰਦਾ ਵਾਂ ਕਿ ਜਿਹੜਾ ਰਾਸ਼ਨ ਹੈਗਾ ਵਾ, ਇਹ ਲੋੜਵੰਦਾਂ ਵਾਸਤੇ ਆਇਆ ਵਾ ਤੇ ਸਿਰਫ ਲੋੜਵੰਦ ਹੀ ਆਓ। ਇਦਾਂ ਨਾ ਕਰੋ ਕਿ ਭੈਣ ਮੈਨੂੰ ਰਾਸ਼ਨ ਮਿਲ ਗਿਆ ਤੇ ਭੈਣ ਆ ਜਾ, ਤੂੰ ਵੀ ਆ ਜਾ, ਭੈਣ ਤੂੰ ਵੀ ਆ ਜਾ। ਇਹ ਜਿਹੜਾ ਰਾਸ਼ਨ ਆ, ਇਹ ਮਤਲਬ ਵੀ ਉਹਨਾਂ ਨੇ ਲੋੜਵੰਦਾਂ ਵਾਸਤੇ ਭੇਜਿਆ ਤੇ ਤੁਹਾਨੂੰ ਇਹੋ ਹੱਥ ਜੋੜ ਕੇ ਬਿਲਿਆ ਰਾਸ਼ਨ ਆ, ਇਹ ਤੋਂ ਮਤਲਬ ਵੀ ਉਹੋ ਹੀ ਆਉਣ ਜਿਹਨਾਂ ਨੂੰ ਲੋੜ ਹੈਗੀ ਆ। ਪਰਮਾਤਮਾ ਕਰੇ ਕਿ ਤੁਹਾਨੂੰ ਮਤਲਬ ਵੀ ਤੁਸੀਂ ਇੰਨੇ ਕੁ ਕਾਬਲ ਹੋ ਜਾਓ, ਕੱਲ੍ਹ ਨੂੰ ਤੁਹਾਨੂੰ ਲੋੜ ਨਾ ਪਵੇ। ਤੇ ਇਸ ਵਾਸਤੇ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਵਾਂ ਵੀ ਇਦਾਂ ਨਾ ਆਓ ਕਿ ਜਿਹੜੀ ਸੰਸਥਾ ਦਾ ਜਿਹੜਾ ਹੈਗਾ ਕਿ ਜਿਹੜੇ ਲੋੜਵੰਦਾਂ ਤੱਕ ਉਹਨਾਂ ਦੀ ਸੇਵਾ ਪਹੁੰਚ ਸਕੇ। ਤੇ ਇਸ ਵਾਸਤੇ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਇਦਾਂ ਦੀ ਭੇਡ ਚਾਲ ਨਹੀਂ ਕਰਨੀ ਵੀ ਭੈਣ ਆ ਜਾਓ ਉੱਥੇ ਰਾਸ਼ਨ ਮਿਲਦਾ, ਆ ਜਾਓ ਉੱਥੇ। ਇਹਨਾਂ ਜਿਹੜਾ ਸਿਸਟਮ ਕੀਤਾ, ਮੰਨ ਲਓ ਕਿ ਇੱਥੋਂ ਕੋਈ ਅਹ, ਚਾਰ ਜੀ ਨਿਰਾਸ਼ ਹੋ ਕੇ ਚਲ ਜਾਂਦੇ, ਉਹਨਾਂ ਦਾ ਰਾਸ਼ਨ ਨਹੀਂ ਮਿਲਦਾ, ਉਹਨਾਂ ਦੇ ਮਨ 'ਚ ਕੀ ਆਏਗੀ? ਇਹ ਵਾਸਤੇ ਜੋ ਇਹਨਾਂ ਸਿਸਟਮ ਕੀਤਾ, ਉਹਦੇ ਸਿਸਟਮ ਨੂੰ ਫਾਲੋ ਕਰਨਾ ਵਾ। ਇਹ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਆ। ਅੱਜ ਦੇ ਜਿਹੜੇ ਇਹਨਾਂ ਦੇ ਸੁਸਾਇਟੀ ਦੇ ਮੈਂਬਰ ਆ, ਪ੍ਰਧਾਨ ਸਾ- ਸਰਦਾਰ ਨਿਰਮਲ ਸਿੰਘ ਜੀ, ਸਰਪੰਚ ਨੇ ਪਿੰਡ ਮਾੜੇ ਤੋਂ, ਵਾਈਸ ਪ੍ਰਧਾਨ ਹਰਭਜਨ ਸਿੰਘ ਜੀ ਆ, ਕੈਸ਼ੀਅਰ ਤਰਸੇਮ ਲਾਲ ਜੀ ਆ, ਰਿਟਾਇਰਡ ਐਸਡੀਓ ਦਾਰਾ ਸਿੰਘ ਜੀ, ਰਵਿੰਦਰ ਸਿੰਘ ਜੀ ਮਹਾਂਦੇਵ ਕਲਾਂ ਤੇ ਗੁਰਪ੍ਰੀਤ ਸਿੰਘ ਜੀ ਜਈ ਸਾਹਿਬ। ਇਹ ਆਪਣਾ ਟਾਈਮ ਕੱਢ ਕੇ, ਸਾਰੇ ਬਿਜੀ ਦੇ ਟਾਈਮ ਕੱਢ ਕੇ ਤੁਹਾਡੀਆਂ ਸੇਵਾਵਾਂ ਕਰ ਰਹੇ ਨੇ। ਤੇ ਇਸ ਵਾਸਤੇ ਤੁਸੀਂ ਨਾ ਵਾਹਿਗੁਰੂ ਅੱਗੇ ਜਿੱਥੇ ਆਪਣਾ ਭਲਾ ਮੰਗਣਾ ਵਾ, ਉੱਥੇ ਜਿਹੜੀਆਂ ਸੰਗਤਾਂ ਬਾਹਰ ਬੈਠੀ ਦੀਆਂ ਵਾ, ਜਿਹੜਾ ਦਸਵੰਧ ਭੇਜਦੀਆਂ ਵਾ, ਉਹਨਾਂ ਦਾ ਵੀ ਭਲਾ ਮੰਗਿਓ।
ਬਹੁਤ ਜ਼ਿਆਦਾ ਦਸਵੰਧ ਭੇਜਿਆ ਵਾ। ਸਾਡੇ ਪੰਜਾਬੀ ਵੀਰਾਂ ਨੇ ਪੰਜਾਬੀਆਂ ਦੀ ਬਾਂਹ ਫੜੀ ਆ, ਐਨ ਆਰ ਆਈ ਵੀਰ ਬਾਹਰ ਬੈਠੇ ਆ, ਉਹਨਾਂ ਨੇ ਬਹੁਤ ਦਸਵੰਧ ਭੇਜਿਆ, ਅੱਜ ਤੱਕ ਵੀ ਭੇਜ ਰਹੇ ਆ। ਤੇ ਇਸ ਵਾਸਤੇ ਸਵੇਰੇ ਉੱਠ ਕੇ ਆਪਣੇ ਰੱਬ ਦਾ ਨਾਮ ਜ਼ਰੂਰ ਲੈਣਾ ਵਾ ਤੇ ਜਿੱਥੇ ਤੁਸੀਂ ਆਪਣਾ ਪਰਿਵਾਰ ਪਰਿਵਾਰ ਦਾ ਭਲਾ ਮੰਗਣਾ ਵਾ, ਤੇ ਉੱਥੇ ਜਿਹੜੀ ਸਾਡੀ ਸੁਸਾਇਟੀ ਚਲਾ ਰਹੇ ਆ, ਜਿਹੜੇ ਪੈਰਿਸ ਵਾਲੇ ਬਾਹਰ ਬੈਠੇ ਸਾਡੇ ਪ੍ਰਬੰਧਕ ਆ, ਇਹਨਾਂ ਦਾ ਵੀ ਤੁਸੀਂ ਭਲਾ ਜ਼ਰੂਰ ਮੰਗਣਾ।
ਆ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਸੁਸਾਇਟੀ ਗੁਰਦਾਸਪੁਰ ਵੱਲੋਂ ਐਨ ਆਰ ਆਈ ਭਰਾਵਾਂ ਦੀ ਮਦਦ ਨਾਲ ਗਰੀਬ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ, ਹੋਰ ਸਮਾਨ ਵੀ ਦਿੱਤਾ ਜਾਂਦਾ ਹੈ। ਤੇ ਇਹ ਲੋਕਾਂ ਦੀ ਭਲਾਈ ਵਾਸਤੇ ਵੱਧ ਤੋਂ ਵੱਧ ਉਪਰਾਲੇ ਕੀਤੇ ਜਾ ਰਹੇ ਨੇ ਤੇ ਮਹਾਰਾਜ ਇਹ ਬਖਸ਼ੇ ਕਿ ਸਾ- ਇਹ ਜਿਹੜਾ ਇਸ ਤਰ੍ਹਾਂ ਹੀ ਸਿਸਟਮ ਚੱਲਦਾ ਰਹੇ, ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ, ਸਾਡੀ ਕਮੇਟੀ ਰਲ ਮਿਲ ਕੇ ਸਾਰਿਆਂ ਦੀ ਸੇ- ਇਸ ਤਰ੍ਹਾਂ ਹੀ ਸੇਵਾ ਨਿਭਾਉਂਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਜਿਹੜੀ ਆ, ਉਹਨਾਂ ਵਾਸਤੇ ਜੋ ਸਾਡੇ ਵੀਰ ਦੇ ਪੈਰਿਸ ਤੋਂ ਨੇ ਜਾਂ ਹੋਰ ਵੀ ਸਾਰੇ ਪ੍ਰਬੰਧਕ ਨੇ, ਉਹ ਜੋ ਸੇਵਾ ਭੇਜਦੇ ਨੇ, ਉਹਨਾਂ ਦਾ ਸੇਵਾ ਦਾ ਜਿਹੜਾ ਮਿਸ਼ਨ ਵਾ, ਉਹ ਹੈਗਾ ਵਾ ਕਿ ਜਿਹੜੀ ਆ ਸੇਵਾ ਵਾ, ਉਹ ਸੱਚੀ ਜਿਹੜੀ ਆ, ਉਹ ਸਹੀ ਮਾਇਨੇ ਵਿੱਚ ਜਿਹੜੀ ਆ ਗਰੀਬ ਪਰਿਵਾਰਾਂ ਤੱਕ ਪਹੁੰਚ ਸਕੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਜਿਹੜੇ ਲੋੜਵੰਦ ਪਰਿਵਾਰ ਨੇ, ਕਿਰਪਾ ਕਰਕੇ ਉਹੀ ਰਾਸ਼ਨ ਲੈਣ, ਉਸ ਤੋਂ ਇਲਾਵਾ ਜਿਹੜਾ ਕੋਈ ਹੋਰ ਰਾਸ਼ਨ ਨਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਕਾਹਨੂੰਵਾਨ ਰੋਡ ਤੇ ਤੇ ਮਤਲਬ ਇਹਨਾਂ ਨੇ, ਪ੍ਰਧਾਨ ਜੀ ਸਰਦਾਰ ਮਨਜੀਤ ਸਿੰਘ ਨੇ, ਉਹਨਾਂ ਨੇ ਸਾਰੀ ਸੰਗਤ ਦੀ ਬਹੁਤ ਸੇਵਾ ਕੀਤੀ ਆ। ਅਸੀਂ ਉਹਨਾਂ ਦਾ ਉਪਰਾਲਾ ਵੀ ਕੀਤਾ ਵੀ ਅਸੀਂ ਉਹਨਾਂ ਨੂੰ ਸੇਵਾ ਉਹਨਾਂ ਨੂੰ ਦਈਏ, ਪਰ ਨਹੀਂ, ਉਹਨਾਂ ਸੇਵਾ ਨਹੀਂ ਨਹੀਂ ਆਪਣੇ ਕੋਲੋਂ ਕੀਤੀ ਆ। ਉਹ ਕਹਿੰਦੇ ਵੀ ਅਸੀਂ ਹਰ ਵਾਰੀ ਇਸੇ ਤਰ੍ਹਾਂ ਹੀ ਸੇਵਾ ਕਰਿਆ ਕਰਾਂਗੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਵੀ ਇਸ ਸੇਵਾ ਵਿੱਚ ਹਿੱਸਾ ਪਾਇਆ ਜੀ। ਤੇ ਸਾਰਿਆਂ ਦਾ ਅਸੀਂ ਗੁਰਦੁਆਰੇ ਦਾ ਸਾਰੇ ਜਿੰਨੇ ਬੰਦੇ ਸੇਵਾਦਾਰ ਨੇ, ਸਾਰਿਆਂ ਦਾ ਅਸੀਂ ਧੰਨ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।